ਊਬਰ ਕੰਪਨੀ ਮੁਰਦਾਬਾਦ, ਊਬਰ ਕੰਪਨੀ ਮੁਰਦਾਬਾਦ, ਊਬਰ ਕੰਪਨੀ ਮੁਰਦਾਬਾਦ, ਊਬਰ ਕੰਪਨੀ ਮੁਰਦਾਬਾਦ।
ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ ਰਾਜਾਸਾਂਸੀ ਵਿਖੇ ਨਿੱਜੀ ਟੈਕਸੀ ਕੰਪਨੀ ਊਬਰ ਵੱਲੋਂ ਟੈਕਸੀ ਪਾਸ ਗੱਡੀਆਂ ਦੇ ਨਾਲ ਧੱਕੇਸ਼ਾਹੀ ਕਰਨ ਦੇ ਖਿਲਾਫ ਟੈਕਸੀ ਪਾਸ ਗੱਡੀਆਂ ਦੇ ਚਾਲਕਾਂ ਦੇ ਵੱਲੋਂ ਊਬਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ। ਟੈਕਸੀ ਪਾਸ ਗੱਡੀਆਂ ਦੇ ਚਾਲਕਾਂ ਤੇ ਮਾਲਕਾਂ ਨੇ ਦੋਸ਼ ਲਗਾਏ ਨੇ, ਊਬਰ ਕੰਪਨੀ ਵੱਲੋਂ ਸਵਾਰੀ ਲੈਣ ਤੋਂ ਪਹਿਲਾਂ ਊਬਰ ਕੰਪਨੀ ਵੱਲੋਂ ਜਾਰੀ ਕੀਤੇ ਰਿਚਾਰਜ ਨੂੰ ਪੰਜ ਸੌ ਜਾਂ ਇਸ ਤੋਂ ਵੱਧ ਰਾਸ਼ੀ ਦਾ ਰਿਚਾਰਜ ਕਰਵਾਉਣਾ ਪਵੇਗਾ, ਤਾਂ ਹੀ ਊਬਰ ਕੰਪਨੀ ਗੱਡੀ ਵਿੱਚ ਸਫ਼ਰ ਕਰਨ ਵਾਲੀ ਸਵਾਰੀ ਦਾ ਲਿੰਕ ਦਿੱਤਾ ਜਾਵੇਗਾ। ਆਓ ਦੇਖਦੇ ਹਾਂ ਪੂਰੀ report. Vinod Kumar, K R T News Network.
Uber company ਮੁਰਦਾਬਾਦ, ਊਬਰ ਕੰਪਨੀ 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 ਮੁਰਦਾਬਾਦ। ਕੰਪਨੀ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ। ਕੰਪਨੀ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਸਭ ਤੋਂ ਵੱਡੀ ਜਿਹੜੀ ਮੇਨ ਪ੍ਰੋਬਲਮ ਸਾਨੂੰ ਹੁਣ ਥੋੜੇ ਕੁ ਦਿਨਾਂ ਦੇ ਵਿੱਚ ਵਿੱਚ ਜਿਹੜੀ ਸ਼ੁਰੂ ਕੀਤੀ ਗਈ ਕੰਪਨੀ ਵੱਲੋਂ, ਜਿਹੜੀ ਲਾਗੂ ਕੀਤੀ ਗਈ ਹੈ ਨਾ, ਸਭ ਤੋਂ ਵੱਡੀ ਪ੍ਰੋਬਲਮ ਸਾਡੇ ਵਾਸਤੇ ਉਹ ਬਣ ਗਈ ਆ, ਜਿਹੜਾ ਕਿ ਇੱਕ ਬੁਕਿੰਗ ਜਿਹੜੀ ਇੱਕ ਪਰਸਨ ਨੂੰ ਪੈਂਦੀ ਸੀਗੀ ਇੱਕ ਆਈਡੀ ਤੇ, ਉਹਦਾ ਕੋਈ ਟਾਈਮ ਹੁੰਦਾ ਸੀ ਕੋਈ ਦਸ ਸੈਕਿੰਡ ਤੋਂ ਬਾਰਾਂ ਸੈਕਿੰਡ ਦੇ ਵਿੱਚ ਸਾਨੂੰ ਪਤਾ ਲੱਗਦਾ ਸੀ ਕਿ ਅਸੀਂ ਬੁਕਿੰਗ ਐਕਸੈਪਟ ਕਰਨੀ ਆ, ਜਾਂ ਫੋਨ ਜੇਬ 'ਚ ਹੁੰਦਾ ਸੀਗਾ ਤੇ ਅ, ਕੱਢ ਕੇ ਲੌਕ ਖੋਲ ਕੇ ਐਕਸੈਪਟ ਕਰਦੇ ਸੀ। ਹੁਣ ਉਹੀ ਬੁਕਿੰਗ ਚਾਰ ਬੰਦਿਆਂ ਨੂੰ ਇਕੱਠੀ ਪੈਣੀ ਸਟਾਰਟ ਹੋ ਗਈ। ਉਹਦਾ ਕੀ ਕਾਰਨ ਹੋ ਗਿਆ ਵੀ ਉਹ ਇਹ ਜਿਵੇਂ ਹੁਣ ਤੁਸੀਂ ਫੋਨ ਹੱਥ 'ਚ ਵੀ ਚਾਹੇ ਫੜਿਆ ਨਾ, ਤੁਸੀਂ ਉਹ ਬੁਕਿੰਗ ਐਕਸੈਪਟ ਨਹੀਂ ਕਰ ਸਕਦੇ। ਜਿਹੜੀ ਮੇਨ ਤੇ ਵੱਡੀ ਪ੍ਰੋਬਲਮ ਸਾਨੂੰ। ਉਸ ਤੋਂ ਬਾਅਦ ਜਿਹੜਾ ਰੀਚਾਰਜ ਦਾ ਮੁੱਦਾ ਵਾ, ਹੁਣ ਐਡਾ ਕੋਈ ਐਡਾ ਵੱਡਾ ਸਿਟੀ ਨਹੀਂ ਹੈਗੀ, ਐਡਾ ਕੋਈ ਵੱਡਾ ਡਿਮਾਂਡਡ ਏਰੀਆ ਨਹੀਂ ਹੈ ਜਿਹਦੇ ਉੱਤੇ ਕਿ ਇਹ ਨਵੇਂ ਨਵੇਂ ਆਪਣੇ ਪ੍ਰੋਜੈਕਟ ਜਿਹੜੇ ਲਾਂਚ ਕਰੀ ਜਾ ਰਹੀ ਹੈ। ਇਹ ਪ੍ਰੋਜੈਕਟ ਜਾਂ ਤੇ ਚਾ- ਚੰਡੀਗੜ੍ਹ ਸਿਟੀ ਹੋ ਗਈ, ਦਿੱਲੀ ਹੋ ਗਈ, ਜਿੱਥੇ ਪੂਰਾ ਡਿਮਾਂਡਡ ਏਰੀਆ ਵੀ ਬਹੁਤ ਹੀ ਅ, ਜ਼ਿਆਦਾ ਬੁਕਿੰਗ ਮਿਲਦੀ ਹੈ। ਇੱਥੇ ਸਾਨੂੰ ਤਾਂ ਬੁਕਿੰਗ ਮਿਲਦੀ ਹੈ ਕਿਸ਼ਤਾਂ ਨਾਲ, ਤੇ ਉੱਤੋਂ ਇਹਨਾਂ ਜਿਹੜਾ ਚਾਰ ਬੁਕਿੰਗ ਵਾਲਾ ਲਾਂਚ ਕਰਤਾ, ਸਾਡੇ ਮੱਥੇ ਥੋਪਤਾ। ਹੁਣ ਅਸੀਂ ਬੈਠੇ ਹੋਈਏ, ਕਿਤੇ ਫੋਨ ਦੇਖਦੇ ਹੋਈਏ ਜਾਂ ਘਰੋਂ ਕੋਈ ਕਾਲ ਆਉਂਦੀ ਹੋਵੇ, ਬੁਕਿੰਗ ਆਵੇ, ਸਾਡੇ ਕੋਲ ਐਕਸੈਪਟ ਨਹੀਂ ਹੁੰਦੀ, ਜਿਹੜੀ ਮੇਨ ਪ੍ਰੋਬਲਮ।
ਹੁਣ ਤੱਕ ਕਿੰਨੀਆਂ ਕੁ ਬੁਕਿੰਗਾਂ ਜਿਹੜੀਆਂ ਮਿਸ ਹੋ ਚੁੱਕੀਆਂ ਨੇ?
ਸਰ, ਗਿਣਤੀ ਨਹੀਂ ਕੋਈ ਜੀ ਜਨਾਬ, ਉਸ ਚੀਜ਼ ਦੀ ਗਿਣਤੀ ਕੋਈ ਨਹੀਂ ਹੈ, ਠੀਕ ਹੈ। ਔਰ ਉਸ ਤੋਂ ਵੱਡਾ ਇੱਕ ਹੋਰ ਕਾਰਨ, ਮੈਨੂੰ ਇੱਕ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਕਿ ਜਿਹੜੀਆਂ ਵਾਈਟ ਨੰਬਰ ਪਲੇਟਾਂ ਗੱਡੀਆਂ ਊਬਰ ਨਾਲ ਕਿੱਦਾਂ ਅਟੈਚ ਹੋ ਜਾਂਦੀਆਂ। ਇਹ ਮੇਰਾ ਸਵਾਲ ਆ ਜਿਹੜੇ ਇੱਥੋਂ ਦੇ ਮੇਨ ਮੈਨੇਜਰ ਆ ਜਾਂ ਉੱਪਰ ਦਿੱਲੀ ਜਿਹੜੇ ਮੇਨ ਬੈਠੇ ਹੋਏ ਆ, ਮੈਨੂੰ ਸ- ਮੈਨੂੰ ਇਸ ਚੀਜ਼ ਦਾ ਜਵਾਬ ਦੇਣ ਕਿ ਜਿਹੜੀਆਂ ਵਾਈਟ ਨੰਬਰ ਪਲੇਟਾਂ ਉਹ ਕਿੱਦਾਂ ਅਟੈਚ ਹੋ ਜਾਂਦੀਆਂ, ਕਿਉਂਕਿ ਅਸੀਂ ਖੁਦ ਕਈ ਵਾਰ ਗੱਡੀਆਂ ਫੜੀਆਂ ਵੀ ਆ, ਬੰਦ ਵੀ ਕਰਵਾਈਆਂ। ਇੱਥੋਂ ਦਾ ਜਿਹੜਾ ਸਾਡਾ ਮੈਨੇਜਰ ਬੈਠਾ ਅੰਦਰ ਕਾਊਂਟਰ ਤੇ, ਬੰਦ ਕਰਨ ਤੋਂ ਬਾਅਦ ਦੁਬਾਰਾ ਸਾਨੂੰ ਗੱਡੀਆਂ ਫੇਰ ਵੇਖਣ ਨੂੰ ਮਿਲ ਜਾਂਦੀਆਂ ਵਾ, ਕਿਉਂ? ਉਹਦਾ ਵੱਡਾ ਕਾਰਨ ਕੀ ਆ?
ਜਿਹੜੀ ਕਮਰਸ਼ੀਅਲ ਗੱਡੀ ਹੁੰਦੀ ਜਾਂ ਪੀਲੀ ਪਲੇਟ ਵਾਲੀਆਂ, ਉਹ ਕੰਮ ਕਰ ਸਕਦੀਆਂ ਨੇ ਉੱਪਰ ਤੇ?
ਬਿਲਕੁਲ ਜਨਾਬ, ਕਮਰਸ਼ੀਅਲ ਗੱਡੀ ਹੀ ਕਰ ਸਕਦੀ, ਕਿਉਂਕਿ ਸਾਡੇ ਟੈਕਸ ਜਾਂਦੇ ਆ, ਠੀਕ ਹੈ। ਪ੍ਰਾਈਵੇਟ ਗੱਡੀ, ਇੱਕ ਬੰਦਾ ਆਪਣੇ ਘਰ ਗ- ਲੱਗੀ ਗੱਡੀ ਨੂੰ ਆਪਣਾ ਉਹ ਕਮਰਸ਼ੀਅਲ ਚ ਕਨਵਰਟ ਕਿੱਦਾਂ ਕਰ ਸਕਦਾ?
ਦਾ ਮਤਲਬ ਹੀ ਨਹੀਂ ਬਣਦਾ। ਉਹਦਾ ਮੇਨ ਮੁੱਦਾ ਕੀ ਆ? ਇਹ ਪੈਸੇ ਦੀ ਖੇਡ ਆ ਸਾਰੀ। ਹੁਣ ਸਾਨੂੰ
ਤੁਸੀਂ ਇਸ ਸੰਬੰਧ 'ਚ ਮਿਲੇ ਹੋ ਕਿਸੇ ਅਧਿਕਾਰੀ ਆਪਣੇ ਨੂੰ, ਪੁੱਛਿਆ ਗੱਲਬਾਤ?
ਸਰ ਕਈ ਵਾਰ ਤਾਂ ਅਸੀਂ ਉਹਨਾਂ ਨੂੰ ਸ਼ਿਕਾਇਤ ਕਰ ਚੁੱਕੇ ਹਾਂ, ਉਹ ਸਾਨੂੰ ਕਹਿ ਦਿੰਦੇ ਜੀ ਲਓ ਜੀ ਤੁਹਾਡੀ ਮੇਲ ਭੇਜਤੀ ਆ ਜੀ ਉੱਪਰ, ਇਹ ਗੱਡੀ ਬੰਦ ਹੋ ਗਈ, ਪਰਮਾਨੈਂਟਲੀ ਬੰਦ। ਪਰ ਚੌਥੇ ਪੰਜਵੇਂ ਦਿਨ ਨੂੰ ਸਾਨੂੰ ਗੱਡੀ ਫੇਰ ਅਸੀਂ ਉਹੀ ਗੱਡੀ ਫੜ ਲੈਂਦੇ ਆ। ਤੇ ਸਾਨੂੰ ਮੇਨ ਪ੍ਰੋਬਲਮ ਕਿ ਇਹਦੇ 'ਚ ਜੇ ਇੱਥੇ ਕੋਈ ਹਜ਼ਾਰ ਗੱਡੀ ਚੱਲਦੀ ਹੈ ਨਾ, ਹਜ਼ਾਰ ਗੱਡੀ ਦੇ ਵਿੱਚ ਚਾਰ ਸੌ ਗੱਡੀ ਵਾਈਟ ਨੰਬਰ ਪਲੇਟ ਚੱਲਣ ਡਈ ਆ, ਤੇ ਉਹ ਕਿੱਦਾਂ ਲੱਗਦੀ ਆ? ਮੈਨੂੰ ਤੇ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਗੀ।
ਠੀਕ ਹੈ।
ਮੇਨ ਜਿਹੜੀ ਮਤਲਬ ਇਹਦੇ 'ਚ ਇਨਵੋਲਵ ਕੌਣ ਆ, ਮੈਨੂੰ ਇਸ ਚੀਜ਼ ਦਾ ਸਵਾਲ ਦਾ ਜਵਾਬ ਦੇ ਦਿਓ, ਇਨਵੋਲਵ ਕੌਣ ਹੈ ਇਸ ਚੀਜ਼ 'ਚ? ਜੇ ਅਸੀਂ ਮੈਨੇਜਰ ਨੂੰ ਪੁੱਛਦੇ ਆ, ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ।
ਤੇ ਅਸੀਂ ਅੱਜ ਸਾਰੇ ਹੀ ਊਬਰ ਕੰਪਨੀ ਜਿਹੜੀ ਕਿ ਸਾਰੇ ਡਰਾਈਵਰਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੀ ਆ, ਉਹਦੇ ਬਾਬਤ ਅਸੀਂ ਸਾਰੇ ਇਕੱਠੇ ਹੋਏ ਆ ਡਰਾਈਵਰ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ, ਠੀਕ ਹੈ ਜੀ। ਬਾਕੀ ਊਬਰ ਕੰਪਨੀ ਨੇ ਇੱਕ ਨਵਾਂ ਫਰਮਾਨ ਲਿਆਂਦਾ ਆ ਜੀ ਡਰਾਈਵਰਾਂ ਵਾਸਤੇ, ਪੰਜ ਸੌ ਦਾ ਰੀਚਾਰਜ ਕਰਾਓਗੇ ਤੇ ਤਿੰਨ ਦਿਨ ਤੁਹਾਨੂੰ ਕੰਮ ਦੇਵਾਂਗੇ। ਸੋ ਇਹ ਇੱਕ ਸਾਡੇ ਉੱਤੇ ਜਿਸ ਤਰ੍ਹਾਂ ਕਹਿ ਦਈਏ ਨਾ ਵੀ ਸਾਡੇ ਗਲ ਦੇ ਵਿੱਚ ਗਾਲਾ ਫੜਨ ਦੇ ਪੜਾ ਪਾਉਣ ਦੀ ਗੱਲ ਕੀਤੀ ਗਈ ਆ ਕੰਪਨੀ ਵੱਲੋਂ ਵੀ ਅਸੀਂ ਪੰਜ ਸੌ ਰੁਪਈਆ ਕੰਪਨੀ ਨੂੰ ਦੇਵਾਂਗੇ, ਕੰਪਨੀ ਕੰਮ ਦਊਗੀ।
ਗੁੱਟਾ ਦੇ।
ਗਰੰਟੀ ਕੋਈ ਨਹੀਂ ਹੈ ਵੀ ਕੰਪਨੀ ਨੇ ਕੰਮ ਦੇਣਾ ਕਿ ਨਹੀਂ ਦੇਣਾ। ਇਹ ਵੇਖੋ ਸਾਡੇ ਜੇ ਜਿੱਦਣ ਇਹਨੇ ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ ਰੀਚਾਰਜ ਸਟਾਰਟ ਹੋਇਆ, ਵੀਰਾਂ ਭਰਾਵਾਂ ਨੇ ਰੀਚਾਰਜ ਕੀਤੇ ਆ, ਠੀਕ ਆ। ਸ਼ੁਰੂਆਤੀ ਕੰਮ ਸਾਨੂੰ ਮਾੜਾ ਮਾੜਾ ਲਾਲਚ ਲਾਉਣ ਵਾਸਤੇ ਦਿੰਦੀ ਰਹੀ ਆ। ਉਸ ਤੋਂ ਬਾਅਦ ਇਸ ਕੰਪਨੀ ਨੇ ਲੋਕਾਂ ਨੇ ਡਰਾਈਵਰਾਂ ਨੇ ਪੰਦਰਾਂ ਪੰਦਰਾਂ ਸੌ ਦਾ ਰੀਚਾਰਜ ਜਿਹੜਾ ਕਰਾ ਕੇ, ਦੋ ਦੋ ਹਜ਼ਾਰ ਦਾ ਰੀਚਾਰਜ ਕਰਾ ਕੇ, ਕਈ ਵੀਰ ਪੰਜ ਪੰਜ ਹਜ਼ਾਰ ਦਾ ਰੀਚਾਰਜ ਵੀ ਕਰਾ ਕੇ ਬੈਠੇ ਆ, ਕੰਪਨੀ ਨੇ ਕੋਈ ਕੰਮ ਨਹੀਂ ਦਿੱਤਾ ਆ।
ਪਰ ਜਦੋਂ ਇਹ ਰੀਚਾਰਜ ਸ਼ੁਰੂ ਹੋਇਆ ਸੀ, ਤੁਸੀਂ ਇਹ ਚੀਜ਼ ਦਾ ਵਿਰੋਧ ਨਹੀਂ ਕੀਤਾ?
ਸੋ ਅਸੀਂ ਵੇਖੋ ਜਦੋਂ ਇਹ ਸਾਡੀ ਜਿਹੜੀ ਕੰਪਨੀ ਆਨਲਾਈਨ ਹੋਣ ਕਰਕੇ ਨਾ ਸਾਡਾ ਏਅਰਪੋਰਟ ਦੇ ਉੱਤੇ ਕਾਊਂਟਰ ਆ ਊਬਰ ਦਾ, ਸਾਡੇ ਸਾਰੇ ਡਰਾਈਵਰ ਵੀਰਾਂ ਨੇ ਜਿੰਨੀ ਸਾਡੀ ਇੱਕ ਯੂਨੀਅਨ ਬਣੀ ਹੈ ਜੀ, ਠੀਕ ਹੈ, ਓਲਾ ਊਬਰ ਐਸੋਸੀਏਸ਼ਨ, ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ। ਇੱਥੇ ਇੱਕ ਜਿਹੜਾ ਮੇਨ ਮੈਨੇਜਰ ਆ ਊਬਰ ਦਾ, ਅਸੀਂ ਏਅਰਪੋਰਟ ਤੇ ਉਹਨੂੰ ਸਾਰੇ ਭਰਾਵਾਂ ਨੇ ਮਿਲ ਕੇ ਜਿੰਨੇ ਯੂਨੀਅਨ ਦੇ ਮੈਂਬਰ ਸੀ ਇਹਨਾਂ ਨੂੰ ਕਿਹਾ ਵੀ ਸਾਡਾ ਇਹ ਮਸਲਾ ਜਿਹੜਾ ਹੱਲ ਕੀਤਾ ਜਾਵੇ। ਕੰਪਨੀ ਨੇ ਸਾਨੂੰ, ਕੰਪਨੀ ਦੇ ਨੁਮਾਇੰਦਿਆਂ ਵੱਲੋਂ ਸਾਨੂੰ ਇੱਕ ਦਿੱਤੀ ਗਈ ਵੀ ਸਾਰੀ ਦਿੱਤੀ ਗਈ ਵੀ ਅਸੀਂ ਤੁਹਾਡੇ ਜਿਹੜੇ ਮੁੱਦੇ ਆ ਉਹ ਕੰਪਨੀ ਤੱਕ ਪਹੁੰਚਾਵਾਂਗੇ, ਠੀਕ ਹੈ ਜੀ। ਅੱਜ ਡੇਢ ਦੋ ਮਹੀਨੇ ਹੋ ਗਏ ਆ ਭਾਜੀ, ਕੋਈ ਕੰਪਨੀ ਨੇ ਸੁਣਵਾਈ ਨਹੀਂ ਕੀਤੀ ਆ, ਠੀਕ ਆ। ਚਾਰ ਘੰਟੇ ਦਾ ਰੀਚਾਰਜ ਜਿਹੜਾ ਆ ਉਹ ਇੱਕ ਸੌ ਵੀਹ ਰੁਪਈਆਂ ਦਾ ਦੇਣ ਡੇ ਆ ਤੇ ਤਿੰਨਾਂ ਦਿਨਾਂ ਦਾ ਰੀਚਾਰਜ ਜਿਹੜਾ ਉਹ ਪੰਜ ਸੌ ਰੁਪਈਆ ਦਾ ਦੇਣ ਡੇ ਆ।
ਪਰ ਮੈਨੂੰ ਇਸ ਵੀ ਰੀਚਾਰਜ ਦਾ ਮਤਲਬ ਕੀ ਹੈ? ਰੀਚਾਰਜ ਤੋਂ ਬਿਨਾਂ
ਰੀਚਾਰਜ ਦਾ ਮਤਲਬ ਇਹ ਆ ਜੀ, ਤੁਸੀਂ ਜਿੱਦਾਂ ਆਪਾਂ ਇੱਕ ਫੋਨ ਦਾ ਰੀਚਾਰਜ ਕਰਦੇ ਆ ਤੇ ਸਾਨੂੰ ਕੰਪਨੀ ਜਿਹੜੀ ਅਠਾਈ ਦਿਨ ਦੀ ਵੈਲਿਡਿਟੀ ਦਿੰਦੀ ਆ, ਠੀਕ ਹੈ ਜੀ, ਉਹ ਅਸੀਂ ਅਠਾਈਆਂ ਦਿਨਾਂ ਬਾਅਦ ਫਿਰ ਰੀਚਾਰਜ ਕਰਾਉਂਦੇ ਆ।
ਹੂੰ ਹੂੰ ਹੂੰ
ਇਦਾਂ ਹੀ ਜੀ ਰੀਚਾਰਜ ਦਾ ਸਾਨੂੰ ਇਹ ਦਿੱਤਾ ਕਿ ਤਿੰਨ ਦਿਨ ਜਿਹੜੇ ਆ ਨਾ ਤੁਸੀਂ ਤਿੰਨਾਂ ਦਿਨਾਂ ਦੇ ਵਿੱਚ ਜੇ ਕੋਈ ਗਾਹਕ ਆ ਗਿਆ ਤੇ ਤੁਹਾਡੀ ਉਹ ਤੁਹਾਡੀ I D ਦੇ ਉੱਤੇ ਬੁਕਿੰਗ ਆਊਗੀ, ਤੁਸੀਂ ਐਕਸੈਪਟ ਕਰ ਲਈ, ਉਹ ਘਾਟੇ ਦੀ ਰਾਈਡ ਹੋਵੇ ਉਹ ਵਾਧੇ ਦੀ ਰਾਈਡ ਹੋਵੇ ਉਹ ਤੁਹਾਡੀ ਆ ਜੀ।
ਠੀਕ ਹੈ, ਉਹ ਉਹ ਤੁਹਾਡੀ ਹੈ। ਹੂੰ
ਤੇ ਇਹ ਅਸੀਂ ਇਸ ਚੀਜ਼ ਦਾ ਤਾਂ ਵਿਰੋਧ ਕਰ ਰਹੇ ਹਾਂ। ਵੇਖੋ ਵੀਰ ਜੀ, ਸਾਰੇ ਡਰਾਈਵਰਾਂ ਨੇ, ਸਾਰੇ ਭਰਾਵਾਂ ਨੇ ਇੱਥੇ ਦਸ ਦਸ ਲੱਖ ਦੀਆਂ, ਕਿਸੇ ਨੇ ਬਾਰਾਂ ਬਾਰਾਂ ਲੱਖ ਦੀਆਂ, ਪੰਦਰਾਂ ਪੰਦਰਾਂ ਲੱਖ ਦੀਆਂ ਇੱਕ ਦੀਆਂ ਗੱਡੀਆਂ ਲਈਆਂ ਹੋਈਆਂ ਵਾ, ਠੀਕ ਹੈ ਜੀ। ਸੋ ਵੇਖੋ, ਕਿਸ਼ਤ ਜਿਹੜੀ ਆ, ਮਾਮੂਲੀ ਕਿਸ਼ਤ ਜਿਹੜੀ ਪੰਦਰਾਂ ਹਜ਼ਾਰ ਪਲੱਸ ਆ ਜੀ ਡਰਾਈਵਰ ਦੀ, ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਜੇ ਅਸੀਂ ਪੰਜ ਸੌ ਰੁਪਏ ਦੇ ਹਿਸਾਬ ਨਾਲ ਰੀਚਾਰਜ ਦਾ ਹਿਸਾਬ ਲਾਈਏ ਤੇ ਪੰਜ ਹਜ਼ਾਰ ਦਾ ਸਾਨੂੰ ਕੰਪਨੀ ਕਹਿੰਦੀ ਆ ਵੀ ਰੀਚਾਰਜ ਮਹੀਨੇ ਦਾ ਕਰਾਓ ਤੇ ਫਿਰ ਤੁਹਾਨੂੰ ਕੰਮ ਦਵਾਂਗੇ।
ਅੱਜ ਕਿੰਨੇ ਦਿਨ ਹੋ ਗਏ ਤੁਹਾਨੂੰ ਹੜਤਾਲ ਕੀਤੇ?
ਸਾਨੂੰ ਹੜਤਾਲ ਕੀਤਿਆਂ ਨੂੰ ਅੱਜ ਭਾਜੀ ਪੂਰੇ ਚੌਦਾਂ ਦਿਨ, ਅੱਜ ਪੰਦਰਵਾਂ ਦਿਨ ਜਾ ਰਿਹਾ ਹੈ ਜੀ। ਸੋ ਅਸੀਂ ਕੋਈ ਸੁਣਵਾਈ ਨਾ ਹੋਣ ਕਰਕੇ ਮੀਡੀਆ ਤੱਕ ਅਪਰੋਚ ਕੀਤੀ ਆ ਕਿ ਮੀਡੀਆ 'ਚ ਗ- ਆਪਾਂ ਗੱਲ ਨੂੰ ਲੈ ਕੇ ਆਵਾਂਗੇ। ਤੇ ਕੰਪਨੀ ਦੇ ਪਹਿਲਾਂ ਅਸੀਂ ਕੰਪਨੀ ਨੂੰ ਵੀ ਮਿਲੇ ਆ, ਕੰਪਨੀ ਦੇ ਮੈਨੇਜਰ ਨੂੰ ਵੀ ਮਿਲੇ ਆ, ਠੀਕ ਆ, ਜਿੰਨੇ ਸਾਨੂੰ ਮਤਲਬ ਕਿਹਾ ਵੀ ਅਸੀਂ ਤੁਹਾਡਾ ਪੂਰਾ ਹੱਲ ਕੱਢਾਂਗੇ ਜੀ, ਪੂਰਾ ਆਸ਼ਵਾਸਨ ਦਿੱਤਾ, ਪਰ ਅਜੇ ਤੱਕ ਕੰਪਨੀ ਦੇ ਨੁਮਾਇੰਦਿਆਂ ਨੇ ਸਾਨੂੰ ਕੋਈ ਬ- ਪੱਲਾ ਨਹੀਂ ਫੜਾਇਆ। ਸੋ ਅਸੀਂ ਇਸ ਕਰਕੇ ਅੱਜ ਕਹਿੰਦੇ ਹੁੰਦੇ ਨਾ ਵੀ ਅੱਕ ਕੇ ਫਿਰ ਇਹ ਸਟੈਪ ਲਿਆ ਕਿ ਅਸੀਂ ਮੀਡੀਆ ਦੇ ਸਾਹਮਣੇ ਆਉਂਦੇ ਆ, ਕਿਉਂਕਿ ਸਾਡੇ ਭਾਜੀ ਖਰਚੇ ਹੀ ਪੂਰੇ ਨਹੀਂ ਹੋਣ ਡੇ।
ਪਰ ਕੀ ਲੱਗਦਾ, ਜੇਕਰ ਤੁਹਾਡਾ ਹਜੇ ਵੀ ਹੱਲ ਨਹੀਂ ਹੋਇਆ, ਫਿਰ ਅਗਲੀ ਤੁਹਾਡੀ ਕੀ ਰਣਨੀਤੀ?
ਸਾਡੀ ਅਗਲੀ ਰਣਨੀਤੀ ਇਹ ਹੋਏਗੀ ਜੀ, ਅਸੀਂ ਪੂਰਾ ਅੰਮ੍ਰਿਤਸਰ ਜ਼ਿਲ੍ਹੇ ਲੈਵਲ ਦੇ ਉੱਤੇ ਪੂਰਾ ਰੋਸ ਪ੍ਰਦਰਸ਼ਨ ਕਰਾਂਗੇ, ਠੀਕ ਹੈ। ਸਿਟੀ ਦੇ ਵਿੱਚ ਊਬਰ ਬੰਦ ਕਰਾਂਗੇ, ਪੂਰੀ ਪੂਰਨ ਤੌਰ ਤੇ ਇਹਦਾ ਬਾਈਕਾਟ ਕੀਤਾ ਜਾਊਗਾ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ, ਠੀਕ ਹੈ। ਜਿੰਨੀਆਂ ਆਪਣੇ ਯੂਨੀਅਨਾਂ ਚੱਲ ਰਹੀਆਂ, ਸਾਰਿਆਂ ਦੇ ਸਹਿਯੋਗ ਦੇ ਨਾਲ ਆਪਾਂ ਊਬਰ ਦਾ ਪ੍ਰੋਪਰ ਤੌਰ ਤੇ, ਪੱਕੇ ਤੌਰ ਤੇ ਬਾਈਕਾਟ ਕਰਾਂਗੇ। ਸੋ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਵੇਖੋ, ਸਰਕਾਰ ਨੂੰ ਚਾਹੀਦਾ ਆ ਕਿ ਜਿਹੜੀਆਂ ਕੰਪਨੀਆਂ ਸਾਡੇ ਕੋਲ ਟੈਕਸ ਲੈ ਕੇ ਸਾਡੇ ਸਾਡੇ ਜੇ ਅਸੀਂ ਕੋਈ ਰਾਈਡ ਲਾਉਂਦੇ ਆ, ਉਹ ਗ- ਉੱਨੀ ਪਰਸੈਂਟ ਊਬਰ ਜਿਹੜੀ ਆ ਟੈਕਸ ਕੱਟਦੀ ਆ।
ਕੀ ਲੱਗਦਾ ਇਸ ਸੰਬੰਧ ਤੁਸੀਂ ਕੋਈ ਅ, ਉੱਚ ਅਧਿਕਾਰੀ ਨੂੰ ਜਾਂ ਡੀਸੀ ਕੋਈ ਮਿਲੇ ਇਸ ਸੰਬੰਧ 'ਚ?
ਠੀਕ ਹੈ। ਅਸੀਂ ਭਾਜੀ ਵੇਖੋ, ਅ, ਕਮਿਸ਼ਨਰ ਸਾਹਿਬ ਨੂੰ ਇਹ ਅੱਜ ਤੋਂ ਇੱਕ ਸਾਲ ਪਹਿਲਾਂ ਅਸੀਂ ਪ੍ਰੋਪਰ ਦੱਸਿਆ ਵੀ ਸੀ, ਉਸ ਤੋਂ ਬਾਅਦ ਕੋਈ ਫੇਰ ਹੱਲ ਨਹੀਂ ਹੋਇਆ। ਹੁਣ ਫੇਰ ਅਸੀਂ ਜਾ ਰਹੇ ਹਾਂ ਡੀਸੀ ਸਾਹਿਬ ਦੇ ਵੀ ਪੇਸ਼ ਹੋ ਕੇ ਉਹਨਾਂ ਨੂੰ ਵੀ ਆਪਣਾ ਬਣਦਾ ਮੰਗ ਪੱਤਰ ਜਿਹੜਾ ਸਾਡਾ ਕੰਪਨੀ ਵੱਲੋਂ, ਜਿਹੜੀ ਕੰਪਨੀ ਸਾਡੇ ਨਾਲ ਧੱਕਾ ਕਰਨ ਡਈ ਆ, ਉਹਦੇ ਬਾਰੇ ਅਸੀਂ ਦੱਸਾਂਗੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.